PTC News ਤੇ ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਜਿਉਂਦ ਵਿਖੇ ਮਾਹੌਲ ਤਣਾਅਪੂਰਨ ਹੋ ਗਿਆ ਹੈ। ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋ ਗਏ ਨੇ। ਸਿੱਧਾ ਤੁਹਾਨੂੰ ਤਸਵੀਰਾਂ ਤੇ ਲੈ ਕੇ ਚੱਲਦੇ ਆ, ਤਸਵੀਰਾਂ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਜਦੋਂ ਮਾਹੌਲ ਕਾਫੀ ਤਣਾਅਪੂਰਨ ਹੋ ਜਾਂਦਾ ਹੈ, ਪਹਿਲਾਂ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਥੋੜਾ ਬਲ ਪ੍ਰਯੋਗ ਕਰਦੀ ਹੈ, ਕਿਸ ਤਰੀਕੇ ਦੇ ਨਾਲ ਡਾਂਗਾ ਚੱਕ ਕੇ ਕਿਸਾਨਾਂ ਦੇ ਪਿੱਛੇ ਭੱਜ ਪੈਂਦੀ ਹੈ ਔਰ ਕਿਸਾਨ ਵੀ ਖੇਤਾਂ ਦੇ ਵਿੱਚ ਅੱਗੇ ਅੱਗੇ ਦੌੜਦੇ ਹੋਏ ਨਜ਼ਰ ਆਉਂਦੇ ਨੇ, ਪਿੱਛੇ ਉਹਨਾਂ ਦੇ ਪੁਲਿਸ ਭੱਜ ਰਹੀ ਹੈ। ਇਹ ਸਭ ਹੋਇਆ ਕਿਉਂ? ਕਿਉਂਕਿ ਦਰਅਸਲ ਇੱਥੇ ਪ੍ਰਸ਼ਾਸਨ ਵੱਡੀ ਸੰਖਿਆ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, 4 ਜ਼ਿਲ੍ਹਿਆਂ ਦੀ ਪੁਲਿਸ ਫੋਰਸ ਲੈ ਕੇ ਪਹੁੰਚਿਆ ਸੀ ਤੇ ਦੂਸਰੇ ਪਾਸੇ ਕਿਸਾਨ ਖੜੇ ਹੋਏ ਸੀ। ਦਰਅਸਲ ਨਕਸ਼ਾਬੰਦੀ ਦੇ ਲਈ ਇੱਥੇ ਪੁਲਿਸ ਮਹਿਕਮਾ ਪਹੁੰਚਿਆ ਹੋਇਆ ਸੀ, ਕਿਉਂਕਿ ਲਗਾਤਾਰ ਇਹ ਜੋ ਜ਼ਮੀਨ ਦੇ ਉੱਤੇ ਕੁਝ ਕਿਸਾਨਾਂ ਦੇ ਵੱਲੋਂ 2 ਤੋਂ ਲੈ ਕੇ 3 ਪੀੜ੍ਹੀਆਂ ਦੇ ਵੱਲੋਂ ਲਗਾਤਾਰ ਖੇਤੀ ਕੀਤੀ ਜਾ ਰਹੀ ਸੀ ਤੇ ਕਿਸਾਨ ਕਹਿ ਰਹੇ ਸੀ ਇਸ ਜ਼ਮੀਨ ਨੂੰ ਪਿਛਲੇ ਕਈ ਦਹਾਕਿਆਂ ਦੇ ਵੱਲੋਂ ਵਾਹਿਆ ਜਾ ਰਿਹਾ, ਇਸ ਕਰਕੇ ਜ਼ਮੀਨ ਦੇ ਉੱਤੇ ਉਹਨਾਂ ਕਿਸਾਨ ਪਰਿਵਾਰਾਂ ਦਾ ਹੀ ਹੱਕ ਹੈ। ਪਰ ਦੂਸਰੇ ਪਾਸੇ ਗੱਲ ਸਾਹਮਣੇ ਆ ਰਹੀ ਹੈ ਕਿ ਜ਼ਮੀਨ ਪੰਚਾਇਤ ਦੀ ਹੈ, ਪੰਚਾਇਤੀ ਜ਼ਮੀਨ ਹੈ ਜੋ ਕਿ ਕਿਸੇ ਵੀ ਇੰਡੀਵਿਜੂਅਲ ਦੇ ਨਾਮ ਦੇ ਉੱਤੇ ਨਹੀਂ ਹੈ। ਇਸ ਕਰਕੇ ਇਸ ਦੇ ਉੱਤੇ ਪੰਚਾਇਤ ਔਰ ਸਰਕਾਰ ਦਾ ਅਧਿਕਾਰ ਹੈ, ਕਿਉਂਕਿ ਇਹ ਕਿਸੇ ਦੇ ਉੱਤੇ ਨਹੀਂ ਹੈ। ਜਦੋਂ ਇਸ ਮੌਕੇ ਦੇ ਉੱਤੇ ਪ੍ਰਸ਼ਾਸਨ ਪਹੁੰਚਿਆ ਨਕਸ਼ਾਬੰਦੀ ਕਰਨ ਦੇ ਲਈ ਤਾਂ ਉਸ ਵੇਲੇ ਵਿਰੋਧ ਹੋਇਆ, ਇੱਕ ਦੂਸਰੇ ਦੇ ਨਾਲ ਕਿਸ ਤਰੀਕੇ ਦੇ ਨਾਲ ਬਹਿਸਬਾਜ਼ੀ ਕੀਤੀ ਗਈ ਉਹਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਤੇ ਉਸ ਤੋਂ ਬਾਅਦ ਦੇਖੋ ਕਿਵੇਂ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ ਸੀ। ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਕੁਝ ਲੋਕਾਂ ਵੱਲੋਂ ਕਿ ਮਾਹੌਲ ਖਰਾਬ ਨਾ ਹੋਵੇ, ਲੇਕਿਨ ਉਹ ਜੋ ਸ਼ਾਂਤਮਈ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਹ ਨਹੀਂ ਹੋਇਆ। ਆ ਸਿੱਧੀਆਂ ਤਸਵੀਰਾਂ ਤੁਸੀਂ ਜਿਉਂਦ ਪਿੰਡ ਦੀਆਂ ਇਸ ਵਕਤ ਦੇਖ ਰਹੇ ਹੋ, ਬਠਿੰਡਾ ਦੇ ਅਧੀਨ ਇਹ ਪੈਂਦਾ ਹੈ ਤੇ ਤਲਵੰਡੀ ਸਾਬੋ ਦੇ ਇਹ ਕਾਫੀ ਜ਼ਿਆਦਾ ਨਜ਼ਦੀਕ ਹੈ। ਉੱਥੇ ਕਿਸ ਤਰੀਕੇ ਦੇ ਨਾਲ ਹੰਗਾਮਾ ਹੋ ਗਿਆ, ਇੱਕ ਪਾਸੇ ਪੁਲਿਸ ਫੋਰਸ ਹੱਥਾਂ ਵਿੱਚ ਡਾਂਗਾ ਲੈ ਕੇ ਭੱਜ ਰਹੀ ਹੈ ਤਾਂ ਦੂਸਰੇ ਪਾਸੇ ਉਹ ਕਿਸਾਨਾਂ ਵੱਲੋਂ ਵੀ ਟਰੈਕਟਰ ਟਰਾਲੀਆਂ ਦੇ ਉੱਤੇ ਪਹੁੰਚਾ ਕੀਤੀ ਗਈ ਸੀ। ਔਰ ਜ਼ਰਾ ਦੇਖੋ ਟਰਾਲੀ ਵਿੱਚ ਕਿਸ ਤਰੀਕੇ ਦੇ ਨਾਲ ਇੱਟਾਂ ਰੋੜੇ ਭਰੇ ਹੋਏ ਨੇ। ਕਿਸਾਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਸੀ ਕਿ ਜੇਕਰ ਸਾਡੇ ਉੱਤੇ ਹਮਲਾ ਹੁੰਦਾ ਤਾਂ ਅਸੀਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਇੱਟਾਂ ਰੋੜੇ ਚਲਾ ਸਕਦੇ ਹਾਂ। ਤਾਂ ਇਹ ਜਿਹੀਆਂ ਗੱਲਾਂ ਕਰਕੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ। ਤਾਂ ਬਠਿੰਡਾ ਦੇ ਅਧੀਨ ਇੱਕ ਪਿੰਡ ਪੈਂਦਾ ਜੀਵਨ, ਉੱਥੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਜਦੋਂ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋ ਗਏ ਨੇ। ਜਾਣਕਾਰੀ ਹੈ ਕਿ ਪਿੰਡ ਜਿਉਂਦ 'ਚ ਨਕਸ਼ਾਬੰਦੀ ਤੇ ਮੁਰੱਬਾਬੰਦੀ ਨੂੰ ਲੈ ਕੇ ਕਿਸਾਨ ਤੇ ਪੁਲਿਸ ਵਿਚਾਲੇ ਇਹ ਟਕਰਾਅ ਹੋਇਆ ਹੈ। ਕਿਸਾਨਾਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਲਿਸ ਬਲ ਨੂੰ ਲੈ ਕੇ ਨਕਸ਼ਾਬੰਦੀ ਅਤੇ ਮੁਰੱਬੇਬੰਦੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦਾ ਕਿਸਾਨਾਂ ਨੇ ਵਿਰੋਧ ਕੀਤਾ ਸੀ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਇੱਥੇ ਕਾਫੀ ਵੱਡੀ ਸੰਖਿਆ ਦੇ ਵਿੱਚ ਜੋ ਕਿਸਾਨ ਜੋ ਉਸ ਜਥੇਬੰਦੀ ਨਾਲ ਜੁੜੇ ਹੋਏ ਨੇ ਮੌਕੇ ਦੇ ਉੱਤੇ ਮੌਜੂਦ ਨੇ, ਜਿਨ੍ਹਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸਬਾਜ਼ੀ ਹੋਈ ਹੈ। ਪੁਲਿਸ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਤੁਸੀਂ ਆਪਣੀ ਥਾਂ ਤੋਂ ਪਿੱਛੇ ਹਟ ਜਾਓ, ਸਰਕਾਰੀ ਕੰਮ ਦੇ ਵਿੱਚ ਵਿਘਨ ਨਾ ਪਾਓ, ਲੇਕਿਨ ਦੂਸਰੇ ਪਾਸੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਹ ਜੋ ਜ਼ਮੀਨ ਹੈ ਵਾਹੀ ਕੀਤੀ ਜਾ ਰਹੀ ਹੈ ਕਿਸਾਨ ਪਰਿਵਾਰਾਂ ਦੇ ਵੱਲੋਂ, ਹੁਣ ਇਹੀ ਕਿਸਾਨ ਇਸੇ ਜ਼ਮੀਨ ਦੇ ਮਾਲਕ ਨੇ, ਉਹ ਇੱਥੋਂ ਪਿੱਛੇ ਨਹੀਂ ਹਟਣਗੇ। ਤਾਂ ਐਸੀਆਂ ਗੱਲਾਂ ਕਰਕੇ ਕਾਫੀ ਜ਼ਿਆਦਾ ਮਾਹੌਲ ਤਣਾਅਪੂਰਨ ਹੋ ਗਿਆ ਹੈ, ਜ਼ਬਰਦਸਤ ਬਹਿਸਬਾਜ਼ੀ ਹੋਈ ਹੈ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਬਹਿਸਬਾਜ਼ੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਨੂੰ ਜੋ ਕੌੜੀਆਂ ਗੱਲਾਂ ਇੱਕ ਦੂਜੇ ਦੇ ਨਾਲ ਐਕਸਚੇਂਜ ਕੀਤੀਆਂ ਗਈਆਂ ਨੇ, ਕੀ ਕੁਝ ਕਹਿ ਰਹੇ ਨੇ ਪੁਲਿਸ ਵਾਲੇ ਤੇ ਕਿਸਾਨ, ਕਿਵੇਂ ਇੱਕ ਦੂਸਰੇ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਜੇ ਸਾਡੀ ਜਾਨ ਨੂੰ ਕਿਤੇ ਨਾ ਕਿਤੇ ਖਤਰਾ ਹੁੰਦਾ ਤਾਂ ਅਸੀਂ ਵੀ ਉਸੇ ਤਰੀਕੇ ਦਾ ਬਲ ਪ੍ਰਯੋਗ ਕਰਾਂਗੇ ਜਿਸ ਤਰੀਕੇ ਦੇ ਨਾਲ ਪੁਲਿਸ ਕਰੇਗੀ। ਕੀ ਕੁਝ ਬਹਿਸਬਾਜ਼ੀ ਹੋ ਰਹੀ ਹੈ, ਉਹ ਆਪਾਂ ਸੁਣਦੇ ਹਾਂ ਪਹਿਲਾਂ।
ਵਾਪਸ ਕਰ ਦੇ ਟਰਾਲੀ ਲਿਆਓ, ਅਸੀਂ ਲੜਨੇ ਨਹੀਂ ਜੀ।
ਸਾਡੀ ਟਰਾਲੀ ਦੇਣੀ ਦੇ ਦਿਓ, ਨਹੀਂ ਗੱਲ ਤੁਹਾਡੇ ਕੰਨਿਓ ਵੱਧਦੀ ਆ। ਤੁਸੀਂ ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰਕੇ ਉਹਨਾਂ ਨੇ ਲੱਤ ਬਾਹਾਂ ਤੋੜਦੀਆਂ।
ਸਾਡੇ ਨਹੀਂ ਤੋੜੀ, ਡਿਪਟੀ ਦੀ ਤੋੜੀ ਆ।
ਕਿਹਦੇ ਕਿੱਥੇ ਤੋੜੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ ਲੈ।
ਆਹੋ, ਤੁਹਾਡੇ ਤਾਂ 20 ਮਾਰਤੇ ਸੀ, ਸਾਡੇ ਹੀ ਆ ਉਹ ਵੀ, ਡਿਪਟੀ ਵੀ ਸਾਡਾ ਹੀ ਆ, ਤੂੰ ਵੀ ਸਾਡਾ ਹੀ ਹੈ।
ਉਹ ਸਾਰੇ ਤੁਹਾਡੀ ਹੈ ਪ੍ਰਧਾਨ ਜੀ, ਸਾਰੇ ਤੁਹਾਡੀ ਹੈ ਪ੍ਰਧਾਨ ਜੀ।
ਠੀਕ ਆ, ਹੁਣ ਖੜੇ ਸਰਕਾਰ ਵਾਲੇ ਪਾਸੇ।
ਮੋਬਾਈਲ ਲੈ ਲਈਏ ਜੀ, ਮੋਬਾਈਲ ਲੈ ਲਈਏ।
ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ, ਕਿਹੜਾ ਐਕਸੀਡੈਂਟ ਹੋ ਗਿਆ?
ਮੋਬਾਈਲ ਰਹਿ ਗਏ।
ਕਿਹੜਾ ਘਰ ਦੇ ਕੰਮ ਤੇ ਜਾਂਦੇ ਸੀ? ਮੁੱਖ ਮੰਤਰੀ ਬੋਲਦਾ ਵੀ ਸਰਕਾਰੀ ਡਿਊਟੀ ਤੇ ਗਏ ਸੀ ਵੀ ਮਾਜਵਾ ਦੇ ਲਈ। ਇਹ ਤੋਂ 15 ਸਾਲ ਪਹਿਲਾਂ 10 ਲੱਖ ਰੁਪਇਆ ਲਿਆ, ਨੌਕਰੀ ਲਈ ਆ, ਕਰਜ਼ਾ ਖਤਮ ਕਰਾਇਆ। ਜਿਹੜਾ ਉਦੋਂ 10 ਲੱਖ ਹੁਣ ਤਾਂ 20 ਦੇਣਾ ਚਾਹੀਦਾ ਸੀ ਉਹਦੇ ਹਿਸਾਬ ਨਾਲ। ਸਾਡੀ ਕਹਿੰਦੇ ਪਾਲਿਸੀ ਬਣੀ, ਤੁਹਾਡੀ ਪਾਲਿਸੀ ਤਾਂ ਲੋਕਾਂ ਦੇ ਉਲਟ ਬਣਦੀ ਹੋਈ ਹੈ।
ਨਾ ਜ਼ਖਮ ਨੂੰ ਚਿੜੀ ਜਾਉਂਗੇ ਵਧੀ ਜਾਊ।
ਉਹ ਛੱਡੋ, ਆਪਾਂ ਨੂੰ ਕੋਈ ਨਹੀਂ ਫਰਕ ਪੈਂਦਾ ਕੋਈ।
ਤੇਲ ਲਾ ਲਓ ਯਾਰ, ਫਿਰ ਚੇੜ ਨਾ ਕਹਿਣਾ, ਆਪਾਂ ਮਸਲਾ ਹੱਲ ਕਰਕੇ ਕੋਈ।
ਤੁਸੀਂ ਕਰਦੇ ਹੋ, ਤੁਸੀਂ ਪਿੱਛੇ ਖਾ ਸਕਦੇ ਬੰਦੇ ਉਹ ਗਏ ਆ ਲੈਣ, ਭਾਲਦੇ ਆ ਬੰਦੇ ਨੂੰ ਦੇ ਦਿੰਦੇ ਆ।
ਆਪਾਂ ਵੇਖੋ ਸਰ, ਇਹ ਬੰਦਾ ਲੈ ਕੇ ਆਉਂਦੇ ਆ, ਆਉਂਦੇ ਆ, ਉਸ ਤੋਂ ਬਾਅਦ ਆਪਾਂ ਕਰਦੇ ਤੁਸੀਂ ਗੱਲ ਕਰੋ ਪ੍ਰਧਾਨ ਜੀ।
10 ਮਿੰਟ ਖੜਾ ਕਰਕੇ ਤੁਸੀਂ ਮਾਹੌਲ ਸ਼ਾਂਤ ਕਰੋ, ਫਿਰ ਕਰ ਲਾਣੇ ਗੱਲ।
ਤੇ ਸਾਡੇ ਬੰਦੇ ਬਾਂਹ ਭੰਨਤੀ ਤੁਹਾਡੇ
ਅਸੀਂ
ਤੁਸੀਂ ਉੱਥੇ ਬੰਬ ਨਹੀਂ ਮਾਰੇ,
ਬੰਦਿਆਂ ਨੇ, ਐ ਨਹੀਂ ਕੋਈ ਚੁੱਪ ਕਰ ਰਹੀ
ਬੰਬ ਕਿੱਥੇ ਬਣਾ ਲਏ?
ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਹੈ।
ਅਸੀਂ ਬੰਬ ਨਹੀਂ ਬਣਾਏ ਹੈਗੇ, ਅਸੀਂ ਬੰਬ ਕਿੱਥੋਂ ਬਣਾ ਲਾਂਗੇ?
ਇਹ ਗੱਲ ਗਲਤ ਆ ਤੁਹਾਡੀ।
ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ ਤੁਸੀਂ।
ਫੈਕਟਰੀਆਂ ਲਈਆਂ ਨੇ ਬੰਬਾਂ ਦੀਆਂ।
ਫਿਰ ਐ ਥੋੜਾ ਲੜਨਾ ਥੋੜਾ।
ਤੁਸੀਂ ਯਾਰ ਪਿੱਛੇ ਹਟੋ, ਤੁਹਾਨੂੰ ਦਿੱਤਾ 20 ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭੜਨਾ ਭੇੜ ਲਿਓ।
ਚੱਲ ਲੈ ਜਾ,
ਲੈ ਜਾਓ ਟਰਾਲੀ ਵੀ ਦੇ ਦੇਣੇ, ਕੋਈ ਗੱਲ ਨਹੀਂ, ਆਪਾਂ ਰੋੜੇ ਲਾ ਕੇ ਦੇ ਦੇਣੇ ਟਰਾਲੀ।
ਰੋੜੇ ਲਾ ਕੇ ਦਿਆਂਗੇ ਟਰਾਲੀ, ਉਦਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਤਾਂ ਸਾਨੂੰ ਰੋੜੇ ਨਹੀਂ ਵੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਕੰਧ ਵੱਟ ਲਾਂਗੇ।
ਨਾ ਨਾ, ਐ ਨਹੀਂ ਪੱਟ ਲੇਗਾ ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ।
ਤੁਸੀਂ ਮਾਰ ਦਿਓ ਸਾਨੂੰ।
ਹੈਂ, ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ, ਤੁਹਾਨੂੰ ਰੋਕਿਆ ਉੱਥੇ, ਤੁਸੀਂ ਵਿੱਚ ਬਣੇ ਹੋ।
ਅਸੀਂ ਕੁਛ ਕਿਹਾ ਉਹਨਾਂ ਨੂੰ? ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ। ਸਾਡੇ ਡੀਐਸਪੀ ਦੀ ਬਾਂਹ ਭੰਨੀ ਉਹਨਾਂ ਨੇ।
ਮੈਨੂੰ ਪਤਾ ਪੰਗਾ ਲਿਆ, 10-10 ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਕਿੱਥੋਂ ਆ ਜਾਣਗੇ? ਟੇਢੀ ਕਰਕੇ ਲਾਈ ਸੀ।
ਨਾ 10 ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ?
ਤੇ ਤੁਸੀਂ ਤਾਂ ਲੈ ਲੈਂਦੇ ਹੋ।
ਕਿੱਥੇ ਬੰਬ ਬਣਾਉਣੇ ਆ ਤਾਂ ਦੱਸੋ, ਕਿੱਥੇ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਹਾਂ।
ਤੁਸੀਂ ਫੈਸਲਾ ਕਰ ਲਓ, ਪੁੱਛ ਲਓ ਸਰਕਾਰ ਨੂੰ।
ਜੇ ਬੰਬਾਂ ਦੀ ਫੈਕਟਰੀ ਹੁੰਦੀ ਉਰੇ ਨਹੀਂ ਆਉਂਦੇ ਤੇ।
ਆਓ ਯਾਰ, ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ।
ਤੁਸੀਂ ਬੰਦਾ ਦੇ ਦਿਓ ਟਰਾਲੀ ਲੈ
ਤੁਸੀਂ ਰੋੜੀ ਦੀ ਟਰਾਲੀ ਲਿਆਓ।
ਮੈਂ ਕੱਢ ਕੇ ਲਿਆਉਣਾ।
ਜੇ ਤੁਹਾਨੂੰ ਤਾਂ ਕੱਢ ਲਿਓ।
ਤੂੰ ਲਿਆਓ ਬੰਦਾ ਦੇ ਇੱਕ
ਤੁਹਾਡੇ ਕੋਲ।
ਤਾਂ ਬਠਿੰਡਾ ਦੇ ਜਿਉਂਦ ਪਿੰਡ ਤੋਂ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜ਼ਬਰਦਸਤ ਹੰਗਾਮਾ ਹੋਇਆ। ਹੁਣ ਜੋ ਅਸੀਂ ਗੱਲਬਾਤ ਤਾਜ਼ਾ ਆਪਣੇ ਸਹਿਯੋਗੀ ਦੇ ਨਾਲ ਕੀਤੀ, ਉਹਨਾਂ ਨੇ ਦੱਸਿਆ ਕਿ ਫਿਲਹਾਲ ਹੰਗਾਮਾ ਸ਼ਾਂਤ ਹੋ ਗਿਆ, ਪੁਲਿਸ ਇੱਕ ਸਾਈਡ ਦੇ ਉੱਤੇ ਹੈ, ਕਿਸਾਨ ਇੱਕ ਸਾਈਡ ਦੇ ਉੱਤੇ ਨੇ ਤੇ ਜੋ ਜ਼ਿਆਦਾਤਰ ਪੁਲਿਸ ਫੋਰਸ ਹੈ ਉਹ ਵਾਪਸ ਵੀ ਚਲੀ ਗਈ ਹੈ, ਕਿਉਂਕਿ ਆਪਸ ਦੇ ਵਿੱਚ ਉਹਨਾਂ ਨੇ ਸਹਿਮਤੀ ਪ੍ਰਗਟਾਈ ਹੈ ਕਿ ਠੀਕ ਹੈ, ਆਪਾਂ ਮਾਹੌਲ ਨੂੰ ਖਰਾਬ ਨਹੀਂ ਕਰਨਾ ਹੋਰ ਇਦੋਂ ਵੱਧ। ਲੇਕਿਨ ਇੱਕ ਵਾਰ ਮਾਹੌਲ ਕਾਫੀ ਜ਼ਿਆਦਾ ਖਰਾਬ ਹੋ ਗਿਆ ਸੀ, ਜੇ ਕਿਉਂ ਹੋਇਆ ਸੀ ਹੁਣ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਉਂਦੇ ਆ। ਆ ਜ਼ਰਾ ਤੁਸੀਂ ਜੋ ਇਸ ਵਕਤ ਟਰੈਕਟਰ ਟਰਾਲੀ ਦੇਖ ਰਹੇ ਹੋ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਟਾਂ ਰੋੜੇ ਭਰੇ ਹੋਏ ਨੇ। ਪੁਲਿਸ ਲਗਾਤਾਰ ਕਹਿ ਰਹੀ ਸੀ ਕਿ ਅਸੀਂ ਸਰਕਾਰੀ ਕੰਮ ਕਰਨ ਦੇ ਲਈ ਆਏ ਹਾਂ, ਸਰਕਾਰੀ ਕੰਮ ਦੇ ਵਿੱਚ ਤੁਸੀਂ ਵਿਘਨ ਨਾ ਪਾਓ। ਤੇ ਦੂਸਰੇ ਪਾਸੇ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਜੇਕਰ ਪੁਲਿਸ ਦੇ ਕੋਲ ਆਪਣੇ ਬਚਾਅ ਦੇ ਵਿੱਚ, ਸੈਲਫ ਡਿਫੈਂਸ ਦੇ ਵਿੱਚ ਲਾਠੀਆਂ ਡੰਡੇ ਨੇ ਤਾਂ ਅਸੀਂ ਵੀ ਇੱਟਾਂ ਰੋੜੇ ਆਪਣੇ ਕੋਲ ਤਾਂ ਰੱਖੇ ਨੇ, ਜੇ ਸਾਡੇ ਉੱਤੇ ਹਮਲਾ ਹੋਊਗਾ ਤੇ ਅਸੀਂ ਵੀ ਉਸੇ ਤਰੀਕੇ ਦੇ ਨਾਲ ਜਵਾਬ ਦੇਵਾਂਗੇ। ਤੇ ਕੁਝ ਇਹੀ ਗੱਲਾਂ ਸੁਣ ਕੇ ਪੁਲਿਸ ਹੋਰ ਜ਼ਿਆਦਾ ਭੜਕ ਗਈ ਸੀ ਤੇ ਇਹਨਾਂ ਤਸਵੀਰਾਂ ਨੇ ਹੀ ਉਹ ਕੰਮ ਕੀਤਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਬਲਦੀ ਅੱਗ ਦੇ ਵਿੱਚ ਘੀ ਪਾਉਣ ਵਾਲਾ ਕੰਮ, ਕਿਉਂਕਿ ਕਿਸ ਤਰੀਕੇ ਦੇ ਨਾਲ ਵੱਡੀ, ਜੋ ਤੁਸੀਂ ਜ਼ਰਾ ਸੋਚੋ ਔਰ ਦੇਖੋ ਜ਼ਰਾ ਕਿੰਨੀ ਵੱਡੀ ਮਾਤਰਾ ਦੇ ਵਿੱਚ ਇੱਟਾਂ ਰੋੜੇ ਇਕੱਠੇ ਕੀਤੇ ਗਏ ਨੇ। ਇਹ ਸਭ ਤਾਂ ਕੀਤੇ ਗਏ ਨੇ ਤਾਂ ਕਿ ਜੇਕਰ ਟਕਰਾਅ ਵਾਲੀ ਸਥਿਤੀ ਵੱਧਦੀ ਹੈ ਤਾਂ ਉਸੇ ਤਰੀਕੇ ਦੇ ਨਾਲ ਜਵਾਬ ਦਿੱਤਾ ਜਾ ਸਕੇ। ਸ਼ਾਇਦ ਇਸੇ ਲਈ ਸਮਝਦਾਰੀ ਅਪਣਾਈ ਹੈ, ਕਿਸਾਨ ਆਗੂਆਂ ਨੇ ਵੀ ਸਮਝਦਾਰੀ ਅਪਣਾਈ ਹੈ, ਪੁਲਿਸ ਮਹਿਕਮੇ ਨੇ ਵੀ ਸਮਝਦਾਰੀ ਅਪਣਾਈ ਹੈ ਤੇ ਦੋਵੇਂ ਧਿਰਾਂ ਨੇ ਆਪਸ ਦੇ ਵਿੱਚ ਸਮਝੌਤਾ ਕਰ ਲਿਆ ਹੈ। ਫਿਲਹਾਲ ਵਾਪਸ ਹੋ ਚੁੱਕੇ ਨੇ। ਹੁਣ ਜੋ ਅਗਲਾ ਕੰਮ ਹੈ ਉਹ ਕਦੋਂ ਹੋਵੇਗਾ ਉਹਦੀ ਕੋਈ ਜਾਣਕਾਰੀ ਨਹੀਂ ਹੈ, ਲੇਕਿਨ ਜੋ ਨਕਸ਼ਾਬੰਦੀ ਤੇ ਮੁਰੱਬੇਬੰਦੀ ਲਈ ਟੀਮ ਆਈ ਸੀ ਉਹ ਵਾਪਸ ਚਲੀਆਂ ਗਈਆਂ ਨੇ। ਇਸ ਗੱਲ ਦੇ ਉੱਤੇ ਉਹਨਾਂ ਨੇ ਇਹ ਵਾਪਸ ਜਾਣਾ ਤੈਅ ਕੀਤਾ ਹੈ ਕਿ ਆਪਾਂ ਮਾਹੌਲ ਨੂੰ ਹੋਰ ਜ਼ਿਆਦਾ ਖਰਾਬ ਨਹੀਂ ਕਰਦੇ, ਜੋ ਕੋਰਟ ਦੇ ਅਗਲੇ ਹੁਕਮ ਹੋਣਗੇ ਉਸ ਤਰੀਕੇ ਦੇ ਨਾਲ ਹੀ ਆਪਾਂ ਅਗਲੀ ਕਾਰਵਾਈ ਕਰਾਂਗੇ। ਪਰ ਦੂਸਰੇ ਪਾਸੇ ਕਿਸਾਨਾਂ ਨੇ ਵੀ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕੁਝ ਵੀ ਹੋ ਜਾਵੇ ਲੇਕਿਨ ਅਸੀਂ ਇਹ ਜ਼ਮੀਨ ਨਹੀਂ ਛੱਡਾਂਗੇ। ਜੇ ਸਰਕਾਰ ਚਾਹੁੰਦੀ ਹੈ, ਜੇਕਰ ਪੁਲਿਸ ਮਹਿਕਮਾ ਚਾਹੁੰਦਾ ਹੈ ਕਿ ਸਾਨੂੰ ਮਾਰਨਾ ਹੀ ਚਾਹੁੰਦੇ ਹੋ ਤਾਂ ਮਾਰ ਲਿਓ, ਪਰ ਅਸੀਂ ਇਹ ਜ਼ਮੀਨ ਨਹੀਂ ਛੱਡਾਂਗੇ। ਪਰ ਦੂਸਰੇ ਪਾਸੇ ਪੁਲਿਸ ਫੋਰਸ ਵਾਪਸ ਚਲੀ ਗਈ ਹੈ। ਉਹਨਾਂ ਨੇ ਕਿਹਾ ਕਿ ਕੋਰਟ ਜੋ ਵੀ ਹੁਕਮ ਦੇਊਗੀ ਉਹਨੂੰ ਮੰਨਣਾ ਸਾਡਾ ਹੁਕਮ ਹੈ, ਸਾਡਾ ਜੋ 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 ਕੋਰਟ ਦੇ ਹੁਕਮ ਨੇ ਉਹਨੂੰ ਮੰਨਣਾ ਬੜਾ ਜ਼ਰੂਰੀ ਹੈ। ਅਸੀਂ ਜੋ ਵੀ ਭਵਿੱਖ ਦੇ ਵਿੱਚ ਹੁਕਮ ਦਿੱਤੇ ਜਾਣਗੇ ਅਸੀਂ ਉਹਨਾਂ ਨੂੰ ਜ਼ਰੂਰ ਮੰਨਾਂਗੇ। ਫਿਲਹਾਲ ਜੋ ਮੌਕੇ ਦੇ ਉੱਤੇ ਹਾਲਾਤ ਨੇ ਉਹ ਸ਼ਾਂਤਮਈ ਹੋ ਚੁੱਕੇ ਨੇ। ਕਿਸਾਨ ਆਗੂ ਕੀ ਕਹਿ ਰਹੇ ਨੇ, ਪੂਰੀ ਉਹਨਾਂ ਨੇ ਡਿਟੇਲ ਦੇ ਨਾਲ ਦੱਸਿਆ ਕਿ ਆਖਿਰਕਾਰ ਇਹ ਸਭ ਹੋਇਆ ਕਿਉਂ ਸੀ ਤੇ ਅੱਗੇ ਇਹਦੇ ਲਈ ਅਸੀਂ ਕੀ ਮਾਮਲੇ ਦੇ ਉੱਤੇ ਅਸੀਂ ਰਾਜੀ ਹੋਇਆ, ਕੀ ਸਾਡਾ ਇਕਮਤ ਹੋਇਆ ਕਿ ਹੁਣ ਜੋ ਸ਼ਾਂਤੀ ਹੋ ਗਈ ਹੈ।
ਇਹ ਮਾਮਲਾ ਕਿਸਾਨ 100 ਸਾਲ ਤੋਂ ਉੱਪਰ ਹੋ ਗਏ ਜ਼ਮੀਨਾਂ ਵਾਹ ਰਹੇ ਆ, ਮਾਲਕ ਹੈ, ਕਾਬਜ ਹੈ। ਉਹਨਾਂ ਕੋਲੋਂ ਜਿਹੜੇ ਪਿੰਡ ਦੇ ਸਰਦਾਰ ਜਿਹੜੇ ਵੱਡੇ ਚੌਧਰੀ ਪੁਰਾਣੇ ਜ਼ਗੀਰਦਾਰ, ਉਹ ਕੋਰਟ ਰਾਹੀਂ ਫੈਸਲੇ ਕਰਵਾ ਕੇ ਕਬਜ਼ਾ ਕਰਨ ਦਾ ਯਤਨ ਕਰ ਰਹੇ ਆ।
ਉਹ ਮੋਟਰਸਾਈਕਲ ਹੈਗਾ,
ਤੀਜਾ ਚੌਥਾ ਹੱਲਾ ਇਹ। ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆ ਜਿਹੜੇ ਉਸ ਹੱਲੇ ਨੂੰ ਰੋਕਣ ਵਾਸਤੇ ਜਿਹੜਾ ਉਹ ਨਿਸ਼ਾਨਦੇਹੀ ਕਰਕੇ ਕਬਜ਼ਾ ਲੈਣਾ ਚਾਹੁੰਦੇ ਆ, ਉਹਨੂੰ ਰੋਕਣ ਵਾਸਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਅੱਜ ਪਹੁੰਚੇ ਹੋਏ ਆ ਜਿਉਂਦ ਪਿੰਡ ਦੇ ਵਿੱਚ। ਉਹ ਘਚਾਨੀਆਂ ਦੇ ਰਹੇ ਆ, ਕਦੇ ਐਸ ਸੜਕ ਆ ਜਾਂਦੇ, ਕਦੇ ਐਸ ਸੜਕ ਆ ਜਾਂਦੇ ਆ। ਪੁਲਿਸ ਵੀ ਆਈ ਹੋਈ ਆ, ਤਿੰਨ ਚਾਰ ਟੀਮਾਂ ਉਹਨਾਂ ਨੇ ਨਿਸ਼ਾਨਦੇਹੀ ਵਾਲੀਆਂ, ਪਟਵਾਰੀ ਕਾਨੂੰਗੋ ਦੀਆਂ, ਉਹ ਵੀ ਜੇ ਇੱਕ ਨੂੰ ਅਸੀਂ ਇੱਥੇ ਹੁਣ ਘੇਰ ਲਿਆ ਤਾਂ ਉਹ ਦੂਜੀ ਨੂੰ ਭੇਜਣਗੇ, ਫਿਰ ਤੀਜੀ ਨੂੰ ਭੇਜਣਗੇ, ਪਰ ਕਿਸੇ ਵੀ ਹਾਲਤ 'ਚ ਇਹ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ, ਚਾਹੇ ਕਿੰਨਾ ਵੀ ਜ਼ਬਰ ਜ਼ੁਲਮ ਕਰ ਰਵੇ ਸਰਕਾਰ।
ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਪਦਿਆਂ ਨੂੰ ਹੋ ਗਿਆ, ਉਹ ਜ਼ਮੀਨ ਛੱਡ ਦੇਣਗੇ ਮਰੇ ਤੋਂ ਬਿਨਾਂ? ਆਹ ਫੈਸਲਾ ਇਹਨਾਂ ਦਾ। ਠੀਕ ਹੈ, ਛਡਾ ਲੈਣ ਮਾਰ ਕੇ ਸਾਰਿਆਂ ਨੂੰ, ਪਰ ਜਿਉਂਦੇ ਜੀ ਨਹੀਂ ਛੱਡਾਂਗੇ।
ਇੱਕ ਟਰਾਲੀ ਦਾ ਮਸਲਾ ਬੜਾ ਸੀਗਾ ਜੀ, ਤੁਹਾਡੀ ਟਰਾਲੀ ਦਾ ਕੋਈ।
ਟਰਾਲੀ ਦਾ ਜਿਹੜਾ ਮਸਲਾ ਹੈ, ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ। ਟਰਾਲੀ ਵੀ ਇਹੋ ਬਦਿਆਲੇ ਤੋਂ ਲੈ ਕੇ ਆਏ ਆ, ਬਹੁਤ ਥੋੜੇ ਬੰਦੇ ਸੀ, ਉਹਨਾਂ ਨਾਲ ਬੱਗੇ ਨਾਲ ਖਿੱਚ ਧੂਹ ਹੋਈ। ਸਾਨੂੰ ਫੋਨ ਜਾ ਵੜਿਆ ਵੀ ਬੰਦਿਆਂ ਨਾਲ ਖਿੱਚ ਧੂਹ ਕਰ ਲਈ, ਤੇ ਮੈਂ ਕਿਹਾ ਕੋਈ ਅਰੈਸਟ ਤਾਂ ਨਹੀਂ ਕਰਿਆ? ਕਹਿੰਦੇ ਨਹੀਂ ਕਰਿਆ। ਉਸ ਤੋਂ ਬਾਅਦ ਬਹੁਤ ਜ਼ਬਰਦਸਤ ਉਹਨਾਂ ਨੇ ਬਾਅਦ ਲਾਠੀ ਚਾਰਜ ਕਰਿਆ। ਇੱਕ ਪਾਸੇ 5-400 ਬੰਦਾ ਪੁਲਿਸ ਦਾ, ਇੱਕ ਪਾਸੇ ਸਾਡੇ 15 ਬੰਦੇ ਵਿਚਾਲੇ ਜਾਂ 20 ਘੇਰ ਲਏ ਦੋਨਾਂ ਪਾਸਿਓਂ। ਮਨ ਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ, ਐਂ ਬਾਹਾਂ ਭੰਨ ਕੇ ਜਦ ਅਸੀਂ ਲੜਨੋਂ ਹਟ ਜਾਂਗੇ, ਜ਼ਮੀਨ ਤੋਂ ਪਾਸੇ ਹੋ ਜਾਂਗੇ। ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ, ਮਾਰ ਲੈਣ ਜਿੰਨੇ ਮਰਜ਼ੀ ਹੈ। ਜੇ ਇਹਨਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿਰ ਦੀਆਂ ਸਿੱਧੀਆਂ ਸਾਡੇ। ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ?
ਅਗਲੀ ਰਣਨੀਤੀ ਕੀ ਹੈ?
ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਨ ਦੇ, ਸਾਨੂੰ ਡਾਂਗ ਨਾਲ ਮਾਰ ਦੇ, ਫਿਰ ਰੋੜੇ ਚਲਾਉਣੇ ਆ ਅਸੀਂ ਬਾਈ।
ਰਣਨੀਤੀ ਕੀ ਹੈ ਅਗਲੀ ਹੁਣ ਤੁਹਾਡੀ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ।
ਹਾਂਜੀ।
ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ, ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ ਜਿੰਨੇ ਮਰਜ਼ੀ ਲੈ ਲੈਣ।
ਚੁੱਪ ਕਰ
ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਹੈ, ਇਹ ਗੱਲ ਗਲਤ ਆ ਤੁਹਾਡੀ।
ਅਸੀਂ ਬੰਬ ਨਹੀਂ ਬਣਾਏ ਹੈਗੇ, ਅਸੀਂ ਬੰਬ ਕਿੱਥੋਂ ਬਣਾ ਲਾਂਗੇ?
ਤੁਸੀਂ ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ ਤੁਸੀਂ।
ਫੈਕਟਰੀਆਂ ਲਾਈਆਂ ਨੇ ਬੰਬਾਂ ਦੀਆਂ।
ਫਿਰ ਐ ਥੋੜਾ ਲੜਨਾ ਥੋੜਾ।
ਤੁਸੀਂ ਯਾਰ ਪਿੱਛੇ ਹਟੋ, ਤੁਹਾਨੂੰ ਦਿੱਤਾ 20 ਮਿੰਟ, ਸਾਡੀ ਟਰਾਲੀ ਤੋਂ ਛੱਡ ਦਿਓ, ਜੇ ਭੜਨਾ ਭੇੜ ਲਿਓ।
ਚਲੋ ਲੈ ਜਾ,
ਲੈ ਜਾਓ ਟਰਾਲੀ ਵੀ ਦੇ ਦੇਣੇ, ਕੋਈ ਗੱਲ ਨਹੀਂ। ਆਪਾਂ ਰੋੜੇ ਲਾ ਕੇ ਦੇ ਦੇਣੇ ਟਰਾਲੀ।
ਰੋੜੇ ਲਾ ਕੇ ਦਿਆਂਗੇ ਟਰਾਲੀ, ਉਦਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਤਾਂ ਸਾਨੂੰ ਰੋੜੇ ਨਹੀਂ ਵੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਕੰਧ ਵੱਟ ਲਾਂਗੇ।
ਨਾ ਨਾ, ਐ ਨਹੀਂ ਪੱਟ ਲੇਗਾ ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ।
ਤੁਸੀਂ ਮਾਰ ਦਿਓ ਸਾਨੂੰ।
ਹੈਂ, ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਭੜਦਾ ਭੜਦਾ ਆਇਆ, ਤੁਹਾਨੂੰ ਰੋਕਿਆ ਉੱਥੇ, ਤੁਸੀਂ ਵਿੱਚ ਵੜੇ ਹੋ।
ਅਸੀਂ ਕੁਛ ਕਿਹਾ ਉਹਨਾਂ ਨੂੰ? ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ। ਸਾਡੇ ਡੀਐਸਪੀ ਦੀ ਬਾਂਹ ਭੰਨੀ ਉਹਨਾਂ ਨੇ।
ਮੈਨੂੰ ਪਤਾ ਪੰਗਾ ਲਿਆ, 10-10 ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਬੰਬ ਕਿੱਥੋਂ ਆ ਜਾਣਗੇ ਸਾਡੇ ਕੋਲੇ?
ਐ ਟੱਡੀ ਕਰਕੇ ਲਾਈ ਸੀ
ਕਿਹੜੀ ਫੈਕਟਰੀ ਆ?
ਨਾ 10 ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ?
ਤੇ ਤੁਸੀਂ ਤਾਂ ਲੈ ਹੀ ਲੈਂਦੇ ਹੋ।
ਕਿੱਥੇ ਬੰਬ ਬਣਾਉਂਦੇ ਆ ਤਾਂ ਦੱਸੋ, ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਹਾਂ,
ਤੁਸੀਂ ਫੈਸਲਾ ਕਰ ਲਓ, ਪੁੱਛ ਲਓ ਸਰਕਾਰ ਨੂੰ।
ਜੇ ਬੰਬਾਂ ਦੀ ਫੈਕਟਰੀ ਹੁੰਦੀ ਉਰੇ ਨਹੀਂ ਆਉਂਦੇ ਤੇ।
ਆਓ ਯਾਰ, ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ।
ਤੁਸੀਂ ਬੰਦਾ ਦੇ ਦਿਓ ਟਰਾਲੀ।
ਟਰਾਲੀ ਲਿਆਓ।
ਮੈਂ ਕੱਢ ਕੇ ਲਿਆਉਣਾ।
ਜੇ ਤੁਹਾਨੂੰ ਕੰਮ ਕੱਢ ਲਿਓ।
ਤੂੰ ਲਿਆਓ ਬੰਦਾ ਦੇ ਇੱਕ ਆਪਦਾ ਡਰਾਈਵਰ।
ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ।
ਤੁਸੀਂ ਪਿੱਛੇ ਹਟਾ ਦਿਓ, ਹੋਰ ਪਿੱਛੇ ਹਟਾਓ, ਅਸੀਂ ਟਰਾਲੀ ਲਿਆਵਾਂਗੇ।
ਚਲੋ ਕੋਈ ਗੱਲ ਨਹੀਂ, ਫਿਰ
ਕਰ ਲੈਣੇ ਫਿਰ ਤੁਸੀਂ ਆਪਦਾ ਬੰਦਾ ਨਾ ਇੱਥੋਂ ਅੱਗੇ ਆਉਣ।
ਨਹੀਂ ਨਹੀਂ ਨਹੀਂ
ਤੇ ਅਸੀਂ ਨਹੀਂ ਆਉਂਦੇ,
ਉਹ ਬੰਦੇ ਪਾਸੇ ਕਰੋ, ਇੱਧਰ ਕਰ ਲਓ ਫਿਰ।
ਨਹੀਂ ਆਉਣ।
ਉਹ ਬੰਦੇ ਤਾਂ ਖੇਤਾਂ 'ਚ ਰਹਿਣਗੇ।
ਨਹੀਂ, ਇੱਥੇ ਕਰ ਲਓ ਨਾ।
ਦੇਖੋ ਅਸੀਂ
ਪਰ ਸਾਡੀ ਪ੍ਰਧਾਨ
ਉਹ ਜਦੋਂ ਲੜਨਾ
ਤੁਸੀਂ ਕਿਵੇਂ ਕਰਨਾ ਹੈ, ਉਵੇਂ ਕਰਨਾ ਹੈ।
ਜੀ, ਸਾਡੀ ਕੋਈ ਤਾਂ ਮੰਨ ਲਓ।
ਉਹ ਲੜੀ ਜਾਂਦੇ ਆ, ਉਹਨਾਂ ਕੋਲੇ ਬੰਬ ਹੈ।
ਤੇ ਬੰਬ ਦੇ ਅੱਗੇ ਅੱਗੇ ਲੜੇ ਆ।
ਫਿਰ ਯਾਰ ਲੜ ਲਓ, ਯਾਰ ਲੜਨਾ ਹੈ ਤੁਸੀਂ ਲੜ ਲਓ ਯਾਰ।
ਅੱਗੇ ਤੁਹਾਡੇ ਨਾਲ ਲੜੇ ਆ ਅਸੀਂ, ਉੱਥੇ ਜਾ ਕੇ ਲੜੇ।
ਦੇਖੋ ਅਸੀਂ ਮਰਨ ਵਾਸਤੇ ਆਏ, ਮਾਰ ਦਿਓ ਤੁਸੀਂ
ਅਸੀਂ ਲੜਨ ਦੀ ਗੱਲ ਹੀ ਨਹੀਂ ਕਰਦੇ ਪ੍ਰਧਾਨ ਜੀ। ਨਹੀਂ, ਅਸੀਂ ਵਾਪਸ ਕਰ ਦਿੰਦੇ
ਨਹੀਂ ਮੰਨਦਾ
ਸਾਡੀ ਟਰਾਲੀ ਦੇਣੇ ਦੇ ਦਿਓ।
ਟਰਾਲੀ ਲਿਆਓ, ਅਸੀਂ ਲੜਨੇ ਨਹੀਂ ਜੀ।
ਨਹੀਂ ਗੱਲ ਤੁਹਾਡੇ ਕੰਨਿਓ ਵੱਧ ਹੀ ਆ। ਤੁਸੀਂ ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰਕੇ ਉਹਨਾਂ ਦੇ ਲੱਤ ਬਾਹਾਂ ਤੋੜਦੀਆਂ।
ਸਾਡੇ ਨਹੀਂ ਤੋੜੀ, ਡਿਪਟੀ ਦੀ ਤੋੜੀ ਗਈ।
ਕਿਹਦੇ ਕਿੱਥੇ ਤੋੜੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ ਲਾ।
ਆਹੋ, ਤੁਹਾਡੇ ਤਾਂ 20 ਮਾਰਤੇ ਸੀ, ਸਾਡੇ ਹੀ ਆ ਉਹ ਵੀ, ਡਿਪਟੀ ਵੀ ਸਾਡਾ ਹੀ ਆ, ਤੂੰ ਵੀ ਸਾਡਾ ਹੀ ਹੈ।
ਉਹ ਸਾਰੇ ਤੁਹਾਡੀ ਹੈ ਪ੍ਰਧਾਨ ਜੀ, ਸਾਰੇ ਤੁਹਾਡੀ ਹੈ ਪ੍ਰਧਾਨ ਜੀ।
ਠੀਕ ਹੈ, ਹੁਣ ਖੜਾ ਸਰਕਾਰ ਵਾਲੇ ਪਾਸੇ।
ਮੋਬਾਈਲ ਲੈ ਲਈਏ ਜੀ। ਪੰਜ ਪੰਜ ਬੰਦੇ ਕਰ ਲਓ ਜੀ, ਪੰਜ ਬੰਦੇ ਬੁਲਾ ਲਓ ਮੋਬਾਈਲ ਰਹਿ ਗਏ।
ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ ਕਿਹੜਾ? ਐਕਸੀਡੈਂਟ ਹੋ ਗਿਆ ਕਿਹੜਾ? ਘਰ ਦੇ ਕੰਮ ਤੇ ਜਾਂਦੇ ਸੀ। ਮੁੱਖ ਮੰਤਰੀ ਬੋਲਦਾ ਵੀ ਸਰਕਾਰੀ ਡਿਊਟੀ ਤੇ ਗਏ ਸੀ ਵੀ ਮਾਜਵਾ ਦੇ ਨਹੀਂ। ਇਹ ਤੋਂ 15 ਸਾਲ ਪਹਿਲਾਂ 10 ਲੱਖ ਰੁਪਇਆ ਲਿਆ, ਨੌਕਰੀ ਲਈ ਆ, ਕਰਜ਼ਾ ਖਤਮ ਕਰਾਇਆ। ਜਿਹੜਾ ਉਦੋਂ 10 ਲੱਖ ਹੁਣ ਤਾਂ 20 ਦੇਣਾ ਚਾਹੀਦਾ ਸੀ ਉਹਦੇ ਹਿਸਾਬ ਨਾਲ। ਸਾਡੀ ਕਹਿੰਦੇ ਪਾਲਿਸੀ ਬਣੀ, ਤੁਹਾਡੀ ਪਾਲਿਸੀ ਤਾਂ ਲੋਕਾਂ ਦੇ ਉਲਟ ਬਣਦੀ ਹੋਈ ਹੈ।
ਛੱਡ ਦਿਓ ਬਾਹਰ ਨਾ, ਜ਼ਖਮ ਨੂੰ ਚਿੜੀ ਜਾਊਂਗੀ, ਵਧੀ ਜਾਊ।
ਉਹ ਛੱਡੋ, ਆਪਾਂ ਨੂੰ ਕੋਈ ਨਹੀਂ ਫਰਕ ਪੈਂਦਾ ਕੋਈ।
ਤੇਲ ਲਾ ਲਓ ਯਾਰ ਫਿਰ। ਚੇੜ ਨਾ ਕਹਿਣਾ, ਆਪਾਂ ਮਸਲਾ ਹੱਲ ਕਰਕੇ ਕੋਈ।
ਅਸੀਂ ਕਰਦੇ ਹਾਂ, ਦੇਖੋ ਤੁਸੀਂ ਪਿੱਛੇ ਸਾਹਿਬ ਬੰਦੇ ਉਹ ਗਏ ਆ ਲੈਣ, ਭਾਲਦੇ ਆ ਬੰਦੇ ਨੂੰ ਦੇ ਦਿੰਦੇ ਆ।
ਆਪਾਂ ਵੇਖੋ ਸਰ, ਇਹ ਬੰਦਾ ਲੈ ਕੇ ਆਉਂਦੇ ਆ, ਆਹ ਆਉਂਦੇ ਆ, ਉਸ ਤੋਂ ਬਾਅਦ ਆਪਾਂ ਲਿਆਓ ਲਿਆਓ, ਤੁਸੀਂ ਗੱਲ ਕਰੋ ਪ੍ਰਧਾਨ ਜੀ।
10 ਮਿੰਟ ਖੜਾ ਕਰਕੇ ਮਾਹੌਲ ਸ਼ਾਂਤ ਕਰੋ, ਫਿਰ ਕਰ ਲਾਂਗੇ।
ਤੇ ਸਾਡੇ ਬੰਦੇ ਬਾਂਹ।
ਤੁਸੀਂ।